ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਕੀ ਫਤਿਹ ਅਸੀਂ 26 ਤਰੀਕ ਨੂੰ ਲਾਡੋਵਾਲ ਦਾ ਟੋਲ ਪਲਾਜ ਜਿਹੜਾ ਉਹ ਫ੍ਰੀ ਕਰਨਾ ਤੇ ਫ੍ਰੀ ਕਰਨ ਦੇ ਪਿੱਛੇ ਜਿਹੜਾ ਕਾਰਨ ਆ ਉਹ ਹੈਗਾ ਸੰਤ ਲੋਜ ਦਾ ਜਿਹੜਾ ਸਸਰਾਣੀ ਤੋਂ ਟੁੱਟਿਆ ਬੰਨ ਜਿਹਨੂੰ ਸਰਕਾਰ ਦੇ ਕੰਨਾਂ ਤੇ ਜੁੰਮ ਤੱਕ ਨਹੀਂ ਸਰਕ ਰਹੀ ਵੀ ਉਹ ਬੰਨ ਨੂੰ ਬਣਾਈਏ ਕਿਉਂਕਿ ਅਗਲਾ ਮਹੀਨਾ ਛੱਡ ਕੇ ਅਗਲੇ ਮਹੀਨੇ ਬਾਸਰ ਸ਼ੁਰੂ ਹੁੰਦੀਆਂ ਨੇ ਆ ਬਾਸ਼ਰ ਅੱਜ ਵੀ ਪੈ ਰਹੀ ਆ ਲੇਕੋ ਜੇ ਪਾਣੀ ਜ਼ਿਆਦਾ ਆ ਗਿਆ ਤਾਂ ਮੇਰਾ ਖਿਆਲ ਅੱਧੇ ਲੁਧਿਆਣੇ ਦਾ ਨੁਕਸਾਨ ਹੋਣਾ ਦੇ ਨਾਲ ਕਿਥੋਂ ਜੋਂ ਆਪਣਾ ਕਸਾਵਾਦ ਤੋਂ ਸ਼ੁਰੂ ਹੋ ਉਹ ਜੋ ਇਧਰ ਨੂੰ ਸਾਰੇ ਪਿੰਡ ਉਦੀ ਲਪੇਟ ਚ ਆਉਂਦੇ ਨੇ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਦਬਾਬਾ ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੋਨਾਂ ਜਥੇਬੰਦੀਆਂ ਵੱਲੋਂ ਇਸ ਮੁੱਦੇ ਦੇ ਉੱਪਰ ਖਾਸ ਕਰਕੇ ਮੇਨ ਮੁੱਦਾ ਜਿਹੜਾ ਸਾਡਾ ਸਸਰਾਲੀ ਬੰਦ ਦਾ ਦੂਜਾ ਹੈਗਾ ਰਾਹੂ ਰੂਟ ਦਾ ਤੀਜਾ ਰੇੜੀਆਂ ਫੜੀਆਂ ਦਾ ਵੀ ਨਾਲ ਇਹਨਾਂ ਦੋਨਾਂ ਮੁੱਦਿਆਂ ਦੇ ਉੱਪਰ ਜਿਹੜਾ ਅਸੀਂ ਜਿਹੜਾ ਟੂਲਪਲਾਜਾ ਵਾ 26 ਜਨਵਰੀ ਨੂੰ 11 ਵਜੇ ਦਾ ਜਿਹੜਾ ਟਾਈਮ ਅਸੀਂ ਪੁਲ ਦੇ ਥੱਲੇ ਦਾ ਰੱਖਿਆ ਇਹ ਪੁਲ ਥਲੇ ਇਕੱਠੇ ਹੋ ਕੇ 12 ਵਜੇ ਹੀ ਟੂਲਪਲਾਜਾ ਫ੍ਰੀ ਕਰਦਣਾ ਉੱਥੇ ਬੈਠ ਕੇ ਮੀਟਿੰਗ ਕਰਾਂਗੇ ਵੀ ਅੱਗੇ ਕਿੰਨਾ ਲੰਮਾ ਸਮਾਂ ਚਲਾਉਣਾ ਅਸੀਂ ਉੱਥੇ ਬੈਠ ਕੇ ਵੀ ਸਾਡੀ ਸਾਰੀ ਮੀਟਿੰਗ ਹੋਊਗੀ ਪ੍ਰਸ਼ਾਸਨ ਸਾਨੂੰ ਉੱਥੇ ਕੀ ਹਿਲਜੁਲ ਕਰਦਾ ਜੇ ਪ੍ਰਸ਼ਾਸਨ ਨੇ ਜੋ ਨਾ ਕੀਤੀ ਤੇ ਹੋ ਸਕਦਾ ਲੰਮਾ ਸਮਾਂ ਚਲਾਈਏ ਇਹਨੂੰ ਅੱਗੇ ਚਲਾ ਦਈਏ ਤੇ ਬੇਨਤੀ ਕਰਦੇ ਆਂ ਵੀ ਜਿੰਨੇ ਪਿੰਡ ਆ ਕਸਾਵਾਦ ਤੋਂ ਲੈ ਕੇ ਨਾਲ ਨਾਲ ਸਾਰੇ ਉਹ ਸਾਰੇ ਪਿੰਡਾਂ ਵਾਲਿਆਂ ਨੂੰ ਬੇਨਤੀ ਹੈ ਵੀ ਨੁਕਸਾਨ ਸਾਰਿਆਂ ਦਾ ਜੀ ਪਾਰਟੀ ਬਾਜੀ ਤੋਂ ਉੱਪਰ ਉਠੋ ਕੋਈ ਵੀ ਇਹਦੇ ਵਿੱਚ ਪਾਰਟੀ ਨਾ ਲੈ ਕੇ ਆਓ ਸਾਰੇ ਭੇਦਭਾਵ ਛੱਡ ਕੇ ਇਹਦੇ ਨਾਲ ਤਰੋ ਆਪਾਂ ਸਰਕਾਰ ਤੋਂ ਕੰਮ ਕਰਾਈਏ ਸਰਕਾਰ ਦੀਆਂ ਮੰਤਾਂ ਬੜੀਆਂ ਕਰ ਲਈਆਂ ਮੀਟਿੰਗਾਂ ਬੜੀਆਂ ਕਰ ਲਈਆਂ ਵਿਸ਼ਵਾਸ ਬੜੇ ਮੰਗ ਪੱਤਰ ਬੜੇ ਸਾਰਾ ਕੁਝ ਕਰ ਲਿਆ ਸੀ ਪਰ ਗੱਲ ਕੋਈ ਬਣਦੀ ਨਹੀਂ ਦਿਖਦੀ ਇਸ ਕਰਕੇ ਹੁਣ ਟੋਲ ਪਲਾਜੇ ਤੇ ਆਏ ਆ ਮੈਂ ਇੰਦਰਵੀਰ ਨੂੰ ਕਹੂੰਗਾ ਕਿ ਉਹ ਵੀ ਦੋਸ਼ਪਾਤ ਵਾਈਗੁਰਜੀ ਕਾ ਖਾਲਸਾ ਵਾਈਗੁਰਜੀ ਕੀ ਫਤਿਹ ਜੇਬੀ ਕੀ ਗਿਲਸਾਹਬ ਨੇ ਆਪ ਨੂੰ ਦੱਸਿਆ ਵੀ ਆਪਾਂ ਸਸਤਾੜੀ ਵਾਲੇ ਬੰਦ ਦੇ ਮਸਲੇ ਦੇ ਵਿੱਚ ਇਹਦੇ ਵਿੱਚ ਮੈਂ ਐਡ ਆਨ ਕਰਨਾ ਚਾਹਣਾ ਵੀ ਜਿਹੜਾ ਆਪਾਂ ਤਰੇਤ ਮਾਫੀਆ ਜਿਹੜਾ ਬੰਦ ਦੇ ਨਾਲ ਲੱਗਿਆ ਹੋਇਆ ਨਿਰੰਤਰ ਇੱਥੋਂ ਲੈ ਕੇ ਆਪਾਂ ਚਲੇ ਆਈਏ ਬੰਦ ਦੇ ਨਾਲ ਨਾਲ ਆ ਬਹੁਤ ਬੁਰਾ ਬੰਦ ਦਾ ਹਾਲ ਆ ਜੋ ਸਸਰਾੜੀ ਦਾ ਹਾਲ ਆ ਉਹੀ ਬਾਕੀ ਦੇ ਪਿੰਡਾਂ ਦਾ ਹਾਲ ਆ ਇੱਥੋਂ ਲੈ ਕੇ ਆਪਾਂ ਖੈਰਾ ਬੇਟ ਔਰ ਇਧਰਲੇ ਬੰਨੇ ਵੀ ਆਪਾਂ ਚਲੇ ਜਾਈਏ ਆ ਬਹੁਤ ਬੁਰਾ ਹਾਲ ਆ ਤੇ ਇਹੀ ਆ ਵੀ ਇਸ ਸਰਕਾਰ ਨੂੰ ਮੰਗ ਪੱਤਰ ਵੀ ਦੇ ਚੁੱਕੇ ਆ ਵੀ ਇਹ ਜਿਹੜੇ ਬੰਨ ਦੇ ਨਾਲ ਜਿਹੜਾ ਕੰਮ ਚੱਲਦਾ ਇਹਨੂੰ ਹਟਾ ਕੇ ਜਿਹੜਾ ਵਿਚਾਲੇ ਵਿਚਾਲੇ ਜਿਹੜਾ ਬੈਡ ਆ ਉੱਚਾਵਾ ਵੀ ਉਧਰਲੇ ਬੰਨੇ ਤੁਸੀਂ ਚਲਾਓ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣੇ ਦੇ ਲਾਗਲੇ ਪਿੰਡਾਂ ਦੀ ਪਲੱਸ ਲੁਧਿਆਣੇ ਦੀ ਫੈਕਟਰੀ ਵਾਲਿਆਂ ਨੂੰ ਵੀ ਬੇਨਤੀ ਆ ਵੀ ਤੁਹਾਡਾ ਵੀ ਬਹੁਤ ਨੁਕਸਾਨ ਹੋਊਗਾ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਜਿਸ ਤਰ੍ਹਾਂ ਅਸੀਂ ਟਾਈਮ ਉਲੀਕਿਆ ਵੀ 26 ਤਰੀਕ ਨੂੰ ਸਾਰੇ ਜਾਣੇ ਸਾਰੇ ਪਿੰਡ ਵਾਲਿਆਂ ਨੂੰ ਵੀ ਸਾਰੇ ਸ਼ਹਿਰ ਵਾਲਿਆਂ ਨੂੰ ਵੀ ਬੇਨਤੀ ਆ ਕਿ ਅਸੀਂ ਟੋਲ ਫਰੀ ਕਰਨ ਜਾ ਰਹੇ ਹਾਂ ਜਿਹੜੀ ਸੁੱਤੀ ਹੋਈ ਸਰਕਾਰ ਆ ਉਹਨੂੰ ਜਗਾਉਣ ਲਈ ਸਾਡੇ ਕੋਲੋਂ ਅਖੀਰਲਾ ਹੱਲ ਇਹੀ ਆ ਸੋ ਅਸੀਂ ਸਾਰਿਆਂ ਨੂੰ ਇਹ ਗੱਲ ਦੀ ਬੇਨਤੀ ਕਰਦੇ ਆ ਵੀ ਤੁਸੀਂ ਵੱਧ ਚੜ ਕੇ ਸਾਰੇ ਨੌਜਵਾਨ ਵੀਰ ਸਾਰੇ ਵਰਗ ਸਾਰੇ ਭਰਾ ਉੱਥੇ ਪਹੁੰਚੋ ਤਾਂ ਕਿ ਆਪਾਂ ਸੁੱਤੀ ਹੋਈ ਸਰਕਾਰ ਨੂੰ ਜਗਾਈਏ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ